ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਤੁਸੀਂ ਨੋਟਿਸ ਦੇਖ ਪਾ ਰਹੇ ਹੋ ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ। ਸੋ ਇਹ ਪਬਲਿਕ ਨੋਟਿਸ ਹੈ ਜੀ ਕਿ ਜੋ J B T ਦੀਆਂ ਪੋਸਟਾਂ, ਜਿਹੜੀਆਂ ਕਿ ਈ ਟੀ ਟੀ ਬੇਸ ਪੋਸਟਾਂ ਜਿਹੜੀਆਂ ਸੀ ਨਿਕਲੀਆਂ ਸੀ ਚੰਡੀਗੜ੍ਹ ਦੇ ਵਿੱਚ ਦੋ ਸੌ ਤਰਾਨਵੇਂ, ਉਹਨਾਂ ਨੂੰ ਜਿਹੜਾ ਰੱਦ ਕਰਨ ਦਾ ਫੈਸਲਾ ਲਿਆ ਗਿਆ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚੋਂ ਬੀਐਡ ਨੂੰ ਬਾਹਰ ਕੀਤਾ ਗਿਆ। ਇਸ ਕਰਕੇ ਇਹ ਨੋਟੀਫਿਕੇਸ਼ਨ ਨਵੇਂ ਸਿਰੋਂ ਜਾਰੀ ਹੋਵੇਗਾ, ਜਿਸ ਦੇ ਵਿੱਚ ਕੇਵਲ ਔਰ ਕੇਵਲ ਈ ਟੀ ਟੀ ਨੂੰ ਹੀ ਮਾਨਤਾ ਮਿਲੇਗੀ। ਤੇ ਖਬਰ ਵੀ ਆਈ ਸੀ ਜਿਸ ਦੇ ਵਿੱਚ ਤਿੰਨ ਸੌ ਛਿਆਨਵੇਂ ਪੋਸਟਾਂ ਜਿਹੜੀਆਂ ਨੇ ਉਹ ਦੁਬਾਰਾ ਨਵੇਂ ਸਿਰਿਓਂ ਕੱਢੀਆਂ ਜਾਣਗੀਆਂ। ਚੌਵੀ ਜਨਵਰੀ ਨੂੰ ਜਿਹੜਾ ਹੈ ਉਹ ਨਵਾਂ ਨੋਟੀਫਿਕੇਸ਼ਨ ਜਿਹੜਾ ਹੈ ਕੱਢਣ ਦੀ ਤਿਆਰੀ ਵਿੱਚ ਚੰਡੀਗੜ੍ਹ ਡਿਪਾਰਟਮੈਂਟ ਹੈਗਾ, ਔਰ ਜਿਹੜੀ ਵੀ ਫੀਸ ਹੈ ਉਹ ਇਸ ਦੀ ਇੱਕ ਹਫ਼ਤੇ ਤੋਂ ਦੋ ਹਫ਼ਤਿਆਂ ਦੇ ਵਿੱਚ ਵਿੱਚ ਜਿਹੜੀ ਵਾਪਸ ਕਰ ਦਿੱਤੀ ਜਾਵੇਗੀ ਖਾਤਿਆਂ ਦੇ ਵਿੱਚ। ਨੋਟਿਸ ਤੁਸੀਂ ਪੜ੍ਹ ਸਕਦੇ ਹੋ। ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਆਨਲਾਈਨ ਐਪਲੀਕੇਸ਼ਨਸ ਜਿਹੜੇ ਮੰਗੇ ਗਏ ਸੀ ਦੋ ਸੌ ਤਰਾਨਵੇਂ ਪੋਸਟਾਂ J B T ਦੀਆਂ ਲਈ, ਐਡਵਰਟਾਈਜ਼ਮੈਂਟ ਨੰਬਰ ਇੱਕ ਬਟਾ ਦੋ ਹਜ਼ਾਰ ਤੇਈ, ਜਿਹੜੀ ਕਿ ਨਿਊਜ਼ਪੇਪਰ ਦੇ ਵਿੱਚ ਇੱਕ ਜੁਲਾਈ ਦੋ ਹਜ਼ਾਰ ਤੇਈ ਨੂੰ ਆਈ ਸੀ। ਉਸ ਤੋਂ ਬਾਅਦ ਇਹਦੀ ਲਾਸਟ ਡੇਟ ਤੀਹ ਗਿਆਰਾਂ ਸੀਗੀ। ਫਿਰ ਸੁਪਰੀਮ ਕੋਰਟ ਦਾ ਨੋਟੀਫਿਕੇਸ਼ਨ ਆਉਂਦਾ, ਐਨ ਸੀ ਟੀ ਦੇ ਨੋਟੀਫਿਕੇਸ਼ਨ ਅਠਾਈ ਛੇ ਦੋ ਹਜ਼ਾਰ ਅਠਾਰਾਂ ਨੂੰ ਇਹਨਾਂ ਨੇ ਸਿਵਲ ਅਪੀਲ ਨੰਬਰ ਇਹਨਾਂ ਨੇ ਲਿਖਿਆ ਕਿ ਉਹ ਸਾਰਾ ਕੁਝ ਜਿਹੜਾ ਉਹਦਾ ਫੈਸਲਾ ਹੋਇਆ, ਤੇ ਉਨ ਉਸੇ ਦੇ ਮੱਦੇਨਜ਼ਰ ਦੋ ਸੌ ਤਰਾਨਵੇਂ ਪੋਸਟਾਂ ਜਿਹੜੀਆਂ J B T ਦੀਆਂ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਨੂੰ ਵਿਦਡਰਾਨ ਯਾਨੀ ਕਿ ਵਾਪਸ ਲੈ ਲਿਆ ਗਿਆ। ਸੋ ਜਿਹੜੀ ਫੀਸ ਹੈ ਉਹ ਡਿਪੋਜ਼ਿਟ ਕੀਤੀ ਗਈ ਸੀ ਕੈਂਡੀਡੇਟ ਦੁਆਰਾ, ਉਹ ਸਾਰੀ ਦੀ ਸਾਰੀ ਵਾਪਸ ਕੀਤੀ ਜਾਏਗੀ। ਇਸ ਦੇ ਵਿੱਚ ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਤਿੰਨ ਸੌ ਛਿਆਨਵੇਂ ਪੋਸਟਾਂ ਜਿਹੜੀਆਂ ਨੇ ਵੱਧ ਕੇ ਆ ਰਹੀਆਂ ਨੇ। ਦੋ ਸੌ ਤਰਾਨਵੇਂ ਤੋਂ ਤਿੰਨ ਸੌ ਛਿਆਨਵੇਂ ਪੋਸਟਾਂ ਜਿਹੜੀਆਂ ਉਹ ਹੁਣ ਹੋ ਕੇ ਆਉਣਗੀਆਂ, ਅਤੇ ਇਹਨਾਂ ਇਹ ਨੋਟੀਫਿਕੇਸ਼ਨ ਜਿਹੜਾ ਹੈ ਨਵਾਂ ਉਹ ਚੌਵੀ ਜਨਵਰੀ ਤੱਕ ਆ ਜਾਏਗਾ ਔਰ ਨਵੇਂ ਫਾਰਮ ਭਰਨੇ ਜਿਹੜੇ ਆ ਨਵੇਂ ਸਿਰੋਂ ਸ਼ੁਰੂ ਹੋ ਜਾਣਗੇ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ, thank you very much.